ਹਾਂਜੀ ਦੋਸਤੋ, ਅੱਜ ਆਪਾਂ ਪੁਆਇੰਟਾਂ ਵਿੱਚ ਸਥਾਨਕ ਮੁੱਲ ਪਤਾ ਕਰਾਂਗੇ। ਇਹਦੇ ਵਿੱਚ ਦੋਨਾਂ ਨੌਵਾਂ ਦਾ ਪੁੱਛਿਆ ਉਹਨਾਂ ਨੇ, ਜਿਹੜੇ 9 ਹੈਗੇ ਆ, ਦੋ 9 ਹੈਗੇ ਆ, ਉਹਨਾਂ ਦਾ ਸਥਾਨਕ ਮੁੱਲ ਪਤਾ ਕਰਕੇ ਤੇ ਅੰਤਰ ਪਤਾ ਕਰਨਾ ਹੈ। ਸਭ ਤੋਂ ਪਹਿਲਾਂ ਪਹਿਲੇ 9 ਜਿਹੜਾ ਹੈਗਾ ਸੈਂਕੜੇ ਦੇ ਸਥਾਨ ਤੇ ਹੈ, 9 ਦਾ ਆਪਾਂ 9 ਆ ਜਾਊਗਾ। ਉਸ ਤੋਂ ਬਾਅਦ ਪੁਆਇੰਟ, ਜਿੰਨੇ ਵੀ ਅੱਖਰ ਆ ਉਨੀਆਂ ਜ਼ੀਰੋਆਂ ਲਾ ਦੇਣੀਆਂ। ਤਿੰਨ ਅੱਖਰ ਸੈਂਕੜੇ ਸਥਾਨ ਤੇ, 9.00 ਆ ਜਾਵੇਗਾ। ਦੂਜਾ ਜਿਹੜਾ ਹੈ ਦਹਾਈ ਦੇ ਸਥਾਨ ਤੇ ਹੈ, ਪੁਆਇੰਟ ਉਸ ਦੇ ਅੱਗੇ ਹੈ ਤਾਂ ਅੱਗੇ ਲਾ ਦੇਣਾ ਹੈ ਤੇ ਦਹਾਈ ਦੇ ਸਥਾਨ ਤੇ 9 ਦਾ ਸਥਾਨਕ ਮੁੱਲ 90 ਆਵੇਗਾ। ਇਹਨਾਂ ਦੋਵਾਂ ਨੌਵਾਂ ਦਾ ਪਤਾ ਕਰਨ ਤੋਂ ਬਾਅਦ ਸਥਾਨਕ ਮੁੱਲ ਨਿਕਲਿਆ ਆ। ਫਿਰ ਕਹਿੰਦੇ ਇਸ ਦਾ ਅੰਤਰ ਪਤਾ ਕਰਨਾ ਹੈ। ਅੰਤਰ ਵਿੱਚ ਪੁਆਇੰਟ ਦੇ ਪੁਆਇੰਟ ਸਿੱਧੇ ਹੋਣੇ ਚਾਹੀਦੇ ਆ। 0 ਚ 0 ਕੱਢੀ 0, ਫਿਰ ਕੈਰੀ ਲਵਾਂਗੇ, 10 ਬਣ ਜਾਵੇਗਾ, ਅੱਗੇ ਰਹਿ ਜਾਵੇਗਾ 8। ਦਸਾਂ ਚ 9 ਕੱਢੇ 1, ਅੱਗੇ 8 ਦਾ ਪੁਆਇੰਟ ਲਾ ਕੇ 8 ਆ ਜਾਵੇਗਾ। 8.10 ਇਸ ਦਾ ਅੰਤਰ ਹੋਵੇਗਾ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਕਰਿਓ। Thank you for watching my video.